ਆਪਾਂ ਅੱਜ ਡਿਟੇਲ 'ਚ ਜਾਣਾਂਗੇ ਕਿ ਕਿਸ ਤਰ੍ਹਾਂ ਬਣਾਉਣਾ ਮਾਡਲ ਤੇ ਨਾਲ ਦੀ ਨਾਲ ਤੁਸੀਂ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਵੀ ਕਰ ਸਕਦੇ ਹੋ, ਕਿਸ ਤਰ੍ਹਾਂ ਤੁਸੀਂ ਸ਼ੇਅਰ ਕਰਨਾ। ਹਾਂਜੀ, ਤੁਸੀਂ ਸਭ ਤੋਂ ਪਹਿਲਾਂ ਓਪਨ ਕਰਨਾ ਹੈ ਆਪਣੇ ਸਕਰੀਨ ਦੇ ਉੱਪਰ ਪਲੇ ਸਟੋਰ। ਪਲੇ ਸਟੋਰ ਦੇ ਉੱਪਰ ਤੁਸੀਂ ਜਾਣਾ ਹੈ ਜੀ। ਉੱਥੇ ਸਰਚ ਬਾਕਸ ਤੇ ਜਾਣਾ ਹੈ। ਪਲੇ ਸਟੋਰ ਜਦੋਂ ਓਪਨ ਹੋ ਗਿਆ, ਪਲੇ ਸਟੋਰ ਓਪਨ ਹੋ ਗਿਆ, ਸਰਚ ਬਾਕਸ ਦੇ ਵਿੱਚ ਤੁਸੀਂ ਜਾਣਾ ਹੈ। ਉਹਦੇ ਵਿੱਚ ਤੁਸੀਂ ਲਿਖਣਾ ਗੂਗਲ ਜੈਮਨੀ। ਹਾਂਜੀ, ਇਸ ਦੇ ਤੁਹਾਨੂੰ ਇਹ ਵਾਲਾ ਆਈਕਨ ਸ਼ੋ ਹੋ ਰਿਹਾ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੰਸਟਾਲ ਤੇ ਕਲਿੱਕ ਕਰ ਦੇਣਾ ਜੀ। 2 ਸੈਕਿੰਡ ਲੱਗਣਗੇ ਜੀ, ਤੁਹਾਡੀ ਐਪਲੀਕੇਸ਼ਨ ਇੰਸਟਾਲ ਹੋ ਜਾਣੀ ਹੈ। ਉਸ ਤੋਂ ਬਾਅਦ ਤੁਸੀਂ ਇੰਸਟਾਲੇਸ਼ਨ ਤੋਂ ਬਾਅਦ, ਹਾਂਜੀ, ਤੁਹਾਨੂੰ ਮੈਸੇਜ ਆ ਜਾਣਾ ਓਪਨ ਦਾ। ਓਪਨ ਤੇ ਤੁਸੀਂ ਕਲਿੱਕ ਕਰੋਗੇ। ਓਪਨ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੀ ਐਪਲੀਕੇਸ਼ਨ ਓਪਨ ਹੋ ਜਾਣੀ ਹੈ। ਹਾਂਜੀ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਸਾਡੀ ਐਪਲੀਕੇਸ਼ਨ ਓਪਨ ਹੋ ਚੁੱਕੀ ਆ। ਉਸ ਤੋਂ ਬਾਅਦ ਤੁਸੀਂ ਜਾਣਾ ਜੀ ਆਸਕ ਜੈਮਨੀ। ਇਹਦੇ ਉੱਪਰ ਜਾ ਕੇ ਪਲੱਸ ਦੇ ਆਈਕਨ ਜੋ ਸਿੰਬਲ ਦਿੱਤਾ ਹੋਇਆ, ਉਸ ਦੇ ਉੱਪਰ ਤੁਸੀਂ ਕਲਿੱਕ ਕਰਨਾ ਤੇ ਆਪਣੀ ਜਿਹੜੀ ਗੈਲਰੀ ਹੈ, ਗੈਲਰੀ ਦੇ ਵਿੱਚੋਂ ਜਾਂ ਫਿਰ ਤੁਸੀਂ ਆਪਣੇ ਕੈਮਰੇ ਦੇ ਵਿੱਚੋਂ ਤੁਸੀਂ ਕੋਈ ਵੀ ਫੋਟੋ ਜਿਹੜੀ ਹੈਗੀ ਹੈ ਕਲਿੱਕ ਕਰ ਸਕਦੇ ਹੋ। ਤੁਸੀਂ ਫਾਈਲ ਵੀ ਲੈ ਸਕਦੇ ਹੋ, ਜੇ ਡਰਾਈਵ ਦੇ ਵਿੱਚ ਫੋਟੋ ਹੈ ਤਾਂ ਡਰਾਈਵ ਤੇ ਵੀ ਫੋਟੋ ਕਲੈਕਟ ਕਰ ਸਕਦੇ ਹੋ। ਹਾਂਜੀ, ਜਿਵੇਂ ਤੁਹਾਨੂੰ ਮੈਂ ਐਗਜ਼ਾਮਪਲ ਦੇ ਰਹੀ ਹਾਂ ਵੀ ਤੁਸੀਂ ਗੈਲਰੀ ਦੇ ਵਿੱਚੋਂ ਪਿਕਚਰ ਲੈਣੀ ਹੈ ਜੀ। ਗੈਲਰੀ ਦੇ ਵਿੱਚ ਜਾ ਕੇ ਤੁਸੀਂ ਦੇਖੋ ਇਮੇਜ ਕਿਹੜੀ ਲੈਣਾ ਚਾਹੁੰਦੇ ਹੋ, ਇਮੇਜ ਚੂਜ਼ ਕਰ ਲਓ। ਹਾਂਜੀ, ਮੈਂ ਜਿਵੇਂ ਤੁਹਾਡੇ ਸਾਹਮਣੇ ਸਕਰੀਨ ਦੇ ਉੱਪਰ ਮੈਂ ਐਲਬਮ ਓਪਨ ਕੀਤੀ ਆ। ਓਪਨ ਕਰਕੇ ਉਹਦੇ ਵਿੱਚ ਜਿਹੜੀ ਵੀ ਮੈਂ ਫੋਲਡਰ ਦੇ ਵਿੱਚ ਆਪਣੀ ਪਿਕਸ ਰੱਖੀਆਂ ਹੋਈਆਂ, ਉਸ ਫੋਲਡਰ ਤੇ ਜਾਣਾ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਮੈਂ ਜਾ ਰਹੀ ਹਾਂ ਜੀ ਇਸ ਫੋਲਡਰ ਦੇ ਉੱਪਰ। ਮੈਂਨੇ ਫਸਟ ਪਲੱਸ ਦੇ ਉੱਪਰ ਜਾ ਕੇ ਉਸ ਤੋਂ ਬਾਅਦ ਤੁਸੀਂ ਜੇ ਡਾਇਰੈਕਟ ਫੋਟੋ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕੈਮਰੇ ਵਾਲੇ ਆਈਕਨ ਤੇ ਕਲਿੱਕ ਕਰ ਦੇਣਾ ਹੈ, ਸਿਲੈਕਟ ਕਰ ਲੈਣਾ। ਅਗਰ ਨਹੀਂ ਤਾਂ ਤੁਸੀਂ ਪਲੱਸ ਤੇ ਜਾ ਕੇ ਫੋਲਡਰ ਦੇ ਵਿੱਚੋਂ ਵੀ ਸਿਲੈਕਟ ਕਰ ਸਕਦੇ ਹੋ। ਤੁਸੀਂ ਪਲੱਸ ਤੇ ਜਾ ਕੇ ਗੈਲਰੀ ਦੇ ਵਿੱਚੋਂ ਕਿਸੇ ਵੀ ਇਮੇਜ ਨੂੰ ਸਿਲੈਕਟ ਕਰੋ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਡਾਊਨਲੋਡ ਇਮੇਜ ਦੇ ਵਿੱਚ ਮੈਂ ਇੱਕ ਪਿਕਚਰ ਚੂਜ਼ ਕਰ ਲਈ। ਹਾਂਜੀ, ਸਿਲੈਕਟ ਹੋ ਗਿਆ, ਗ੍ਰੀਨ ਤੁਸੀਂ ਕਰ ਲੈਣਾ ਹੈ ਟਿਕ ਦਾ ਨਿਸ਼ਾਨ। ਉਸ ਤੋਂ ਬਾਅਦ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦੱਸਦੀ ਹਾਂ, ਤੁਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਐਡ ਵੀ ਕਰਨਾ ਹੈ ਵੀ ਮੈਂ ਇਸ ਪਿਕਚਰ, ਜੋ ਵੀ ਪਿਕਚਰ ਤੁਸੀਂ ਸਿਲੈਕਟ ਕਰਨੀ ਹੈ, ਉਹਦੇ ਨਾਲ ਹੀ ਟਾਈਪ ਕਰਨਾ। ਮੈਂ।